ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਮੋਟੀਆਂ ਮੋਟੀਆਂ ਲਸਰਾਂ ਦੀ ਬੁਣਤੀ ਹੈ, ਬਹੁਤ ਸੌਖੀ ਬੁਣਤੀ ਆ। ਕਰਦੇ ਹਾਂ ਸ਼ੁਰੂ ਪਹਿਲੀ ਸਿਲਾਈ ਤੋਂ। ਸ਼ੁਰੂ ਤੇ ਆਪਾਂ ਦੋ ਪੁੱਠੇ ਪਾਉਣੇ ਆ, ਇੱਕ ਬਿਨਾਂ ਬੁਣਿਆ ਤਾਰਨਾ ਸਿੱਧਾ। ਇਧਰੋਂ ਆਪਾਂ ਤਿੰਨ ਪੁੱਠੇ ਬੁਣਨੇ ਆ, ਸਿੱਧਾ ਬੁਣਾ ਬਿਨਾਂ ਬੁਣੇ ਤੋਂ ਤਾਰਨਾ, ਫਿਰ ਆਪਾਂ ਤਿੰਨ ਪੁੱਠੇ ਬੁਣਨੇ ਆ। ਇਸ ਬੁਣਤੀ ਦੀ ਪੁੱਠ ਸਿੱਧੀ ਇੱਕੋ ਹੀ ਆ, ਦੋਨਾਂ ਪਾਸੋਂ ਇੱਕੋ ਜਿਹੀ ਬੁਣਤੀ ਆ, ਦੋਨਾਂ ਪਾਸੋਂ ਇੱਕੋ ਜਿਹੀ ਬੁਣਨਾ। ਇਧਰੋਂ ਵੀ ਆਪਾਂ ਸਿੱਧਾ ਬਿਨਾਂ ਬੁਣਿਆ ਤਾਰਨਾ, ਤਿੰਨ ਪੁੱਠੇ ਬੁਣਨੇ ਨੇ, ਸਿੱਧਾ ਬਿਨਾਂ ਬੁਣਿਆ ਤਾਰਨਾ। ਐਵੇਂ ਉਧਰੋਂ ਬੁਣਨਾ, ਐਵੇਂ ਉਧਰੋਂ ਬੁਣਨਾ, ਇੱਕੋ ਜਿਹੀ ਬੁਣਤੀ ਹੈ ਦੋਨਾਂ ਦੇ। ਸਿੱਧੇ ਪਾਸੇ ਨੇ, ਜਿਹੜਾ ਮਰਜ਼ੀ ਸਿੱਧਾ ਰੱਖ ਲਓ, ਦੋਨੇ ਪਾਸੇ ਇੱਕੋ ਜਿਹੇ ਨੇ। ਬਹੁਤ ਸੌਖੀ ਬੁਣਤੀ ਆ। ਇਹ ਦੇਖੋ, ਇਧਰੋਂ ਵੀ ਇਸ ਤਰ੍ਹਾਂ ਦੀ ਹੈ, ਸਿੱਧੀ ਲੱਗਦੀ ਹੈ, ਇਧਰੋਂ ਵੀ ਇਸ ਤਰ੍ਹਾਂ ਦੀ ਹੈ, ਦੋਨਾਂ ਪਾਸੋਂ ਇੱਕੋ ਜਿਹੀ ਬੁਣਤੀ ਆ। ਇੱਕ ਸਿੱਧਾ ਬਿਨਾਂ ਬੁਣਿਆ ਤਾਰਨਾ, ਤਿੰਨ ਪੁੱਠੇ ਬੁਣਨੇ ਨੇ। ਬਹੁਤ ਸੌਖੀ ਬੁਣਤੀ ਹੈ।